ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਕੌਰ ਸੰਧੂ ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਹੈਗੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਨਾ, ਕੱਪੜੇ ਦੀ ਵੀਡੀਓ ਸ਼ੇਅਰ ਕਰਦੇ ਹਾਂ ਆਪਾਂ ਤੁਹਾਡੇ ਨਾਲ, ਜਿਹੜੇ ਆਪਣੇ ਬੁਟੀਕ ਤੇ ਹੈ ਨਾ ਨਿਊ ਸੂਟ ਰੈਡੀ ਹੁੰਦੇ ਹੁੰਦੇ ਆ, ਵੀ ਕਿੱਦਾਂ ਕਿੱਦਾਂ ਆਪਾਂ ਥੋੜ੍ਹਾ ਜਿਹਾ ਉਹਦੇ ਵਿੱਚ ਇਹ ਵੀ ਦੱਸਦੇ ਹੁੰਦੇ ਵੀ ਕਿੱਦਾਂ ਕਿੱਦਾਂ ਤੁਸੀਂ ਆਪਦੇ ਸੂਟ ਜਿਹੜੇ ਹੈਗੇ ਤਿਆਰ ਕਰ ਸਕਦੇ ਹੋ ਹਨਾ। ਤੇ ਇਹ ਜਿਹੜੇ ਆਪਾਂ ਨੇ ਸੂਟ ਬਣਾਏ ਆ ਹਨਾ, ਇਹ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਬਣਾਏ ਆ, ਜਾਂ ਥੋੜ੍ਹੇ ਬਹੁਤੇ ਡਿਜ਼ਾਈਨ ਕੀਤੇ ਹੋਏ ਆ, ਜਾਂ ਤੁਸੀਂ ਘਰ ਦੇ ਵਿੱਚੋਂ ਕਿੱਦਾਂ ਜਿਹੜੇ ਵੇਸਟ ਪਏ ਕੱਪੜਿਆਂ ਨੂੰ ਵੀ ਕੰਮ ਲੈ ਸਕਦੇ ਹੋ ਹਨਾ। ਜਿਹੜੇ ਆਪਣੇ ਵਾਧੂ ਪਏ ਹੁੰਦੇ ਆ ਕੱਪੜੇ, ਅਲਮਾਰੀਆਂ ਭਰੀਆਂ ਪਈਆਂ ਨੇ, ਕਈ ਵਾਰੀ ਤਾਂ ਆਪਾਂ ਚਲੋ ਹੰਢਾ ਲੈਂਦੇ ਹਾਂ, ਕਈ ਵਾਰੀ ਨਹੀਂ ਹੰਢਦੇ ਕੱਪੜੇ, ਰਿਵਾਜ ਲੰਘ ਜਾਂਦਾ ਹੈ ਨਾ। ਹੁਣ ਆਪਾਂ ਨੂੰ ਅਲਮਾਰੀਆਂ ਭਰਨ ਦੀ ਵੀ ਲੋੜ ਨਹੀਂ, ਜਿਹੜੀ ਆਪਾਂ ਕਮੀਜ਼ ਦੀ ਵੀ ਸੈਟਿੰਗ ਕਰ ਸਕਦੇ ਹਾਂ ਅਤੇ ਸਲਵਾਰ ਦੀ ਵੀ ਹੈ ਨਾ। ਅਤੇ ਉਹ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ, ਆਪਾਂ ਨੇ ਕੀ ਕੀ ਅੱਜ ਬਣਾਇਆ ਆ, ਆਪਾਂ ਨੇ ਕੀ ਵੀਡੀਓ ਤੁਹਾਡੇ ਨਾਲ ਹੈ ਨਾ ਉਹ ਸਾਰੀ ਸ਼ੇਅਰ ਕਰਾਂਗੇ, ਆਪਾਂ ਕੀ ਸਿਲਾਈ ਕੀਤਾ, ਕਿੱਦਾਂ ਕੀਤਾ ਹੈਗਾ ਹੈ ਨਾ। ਅਤੇ ਸਾਡੀ ਇੰਸਟਾਗ੍ਰਾਮ I D ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ I D ਹੈ, ਉਹਦੇ 'ਤੇ ਵੀ ਤੁਸੀਂ ਸਾਨੂੰ ਜਾ ਕੇ ਸਾਡੀਆਂ ਵੀਡੀਓ ਦੇਖ ਸਕਦੇ ਹੋ। ਸਾਡੀਆਂ ਸਾਰੀਆਂ ਵੀਡੀਓ ਉਹਦੇ ਉੱਪਰ ਵੀ ਦਿੱਤੀਆਂ ਹੁੰਦੀਆਂ ਨੇ, ਜਿਹੜੇ ਆਪਾਂ ਡਿਜ਼ਾਈਨ ਵਗੈਰਾ ਤਿਆਰ ਕਰਦੇ ਰਹਿੰਦੇ ਹਾਂ ਨਾ, ਉਹਦੇ 'ਤੇ ਵੀ ਜਿਹੜੀ ਹੈਗੇ ਆਪਾਂ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ, ਉਹ ਵੀ ਤੁਸੀਂ ਕਰ ਸਕਦੇ ਹੋ, ਦੇਖ ਸਕਦੇ ਹੋ, ਜਾ ਕੇ ਚੈੱਕ ਕਰ ਸਕਦੇ ਹੋ ਜੀ। ਅਤੇ ਹੁਣ ਆਪਾਂ ਜਿਹੜੇ ਆਪਾਂ ਨੇ ਅੱਜ ਦੇ ਸੂਟ ਬਣੇ ਆ ਆਪਣੇ ਕੋਲੇ, ਉਹ ਸੂਟ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਆਪਾਂ ਨੇ ਅੱਜ ਕਿੰਨੇ ਕੁ ਸੂਟ ਕੀ ਕੀ ਕੱਪੜੇ ਦੇ ਵਿੱਚ ਕੀ ਕੀ ਕਿੱਦਾਂ ਦੇ ਹੈ ਨਾ ਆਪਾਂ ਨੇ ਰੈਡੀ ਕੀਤੇ ਆ, ਅਤੇ ਉਹ ਆਪਾਂ ਤੁਹਾਡੇ ਨਾਲ ਅੱਜ ਵੀਡੀਓ ਸ਼ੇਅਰ ਕਰਦੇ ਹਾਂ ਜੀ। ਜਿਹੜੇ ਆਪਾਂ ਨੇ ਇਹ ਵਾਲੇ ਸੂਟ ਬਣਾਏ ਨੇ ਜੀ, ਦੇਖੋ ਇਹ ਵਾਲੀਆਂ ਜਿਹੜੀਆਂ ਹੈਗੀਆਂ ਸਲਵਾਰਾਂ ਹੈਗੀਆਂ ਸੀਗੀਆਂ ਉਹਨਾਂ ਕੋਲੇ, ਦੇਖੋ ਲਾਈਨਿੰਗ ਵਾਲੀਆਂ ਸਲਵਾਰਾਂ ਹੈਗੀਆਂ ਨੇ। ਇਹ ਜਿਹੜੀ ਹੈਗੀ ਕਰੇਪ ਦੀ ਸਲਵਾਰ ਹੈ, ਪਿਓਰ ਦੀ ਸਲਵਾਰ ਹੈ, ਲਾਈਨਿੰਗ ਸਲਵਾਰਾਂ ਨੇ। ਇਹ ਜਿਹੜੀਆਂ ਹੈਗੀਆਂ ਐਦਾਂ ਹੀ ਸੀਗੀਆਂ ਬਣੀਆਂ ਹੋਈਆਂ, ਜਿੱਦਾਂ ਕਿ ਪੁਰਾਣੀਆਂ ਬਣੀਆਂ ਹੁੰਦੀਆਂ ਹਨਾ। ਅਸੀਂ ਇਹਨਾਂ ਨੂੰ ਜਿਹੜਾ ਹੈਗਾ ਕਟਿੰਗ ਕਰਕੇ ਸੈੱਟ ਕਰਤੀ। ਇਹਦੀ ਮੂਹਰੀ ਜ਼ਿਆਦਾ ਬੜੀ ਸੀਗੀ, ਗਿਆਰਾਂ ਦਸ ਗਿਆਰਾਂ ਇੰਚ ਦੀ ਮੂਹਰੀ ਮੂਹਰੀ ਸੀਗੀ ਅਤੇ ਜ਼ਿਆਦਾ ਭਾਰੀ ਸੀਗੀਆਂ। ਇਹਦੀ ਆਪਣੀ ਮੂਹਰੀ ਛੋਟੀ ਕਰਤੀ, ਉਧੇੜ ਕੇ ਜਿਹੜੀ ਹੈਗੀ ਵਲ ਪਾ ਕੇ ਹੈ ਨਾ, ਦੁਬਾਰਾ ਹੌਲੀ ਕਰਕੇ ਕਟਿੰਗ ਕਰਕੇ ਹੈ ਨਾ ਆਪਾਂ ਨੇ ਉਹ ਵਲ ਦੁਬਾਰਾ ਪਾਤੇ। ਇਹ ਜਿਹੜੀ ਬੈਲਟ ਹੈ, ਇਹਦੀ ਬੈਲਟ ਹੈਗੀ ਤੇ ਜੀ ਬਾਹਲੀ ਜ਼ਿਆਦਾ ਛੋਟੀ ਸੀਗੀ। ਇਹ ਅਸੀਂ ਥੋੜ੍ਹਾ ਜਿਹਾ ਕੱਪੜੇ ਦਾ ਅਲੱਗ ਫਰਕ ਹੈਗਾ ਆ, ਚਲੋ ਅਸੀਂ ਬੜੀ ਬੈਲਟ ਲਾਤੀ। ਹੁਣ ਉਹਨਾਂ ਦੀ ਸਾਢੇ ਚੌਵੀ ਦੀ ਬੈਲਟ ਤਿਆਰ ਸੀਗੀ, ਇਹ ਸਾਰੀ ਬਾਈ ਕੁ ਇੰਚ ਦੀ ਬੈਲਟ ਸੀਗੀ। ਉਹ ਜਿਹੜਾ ਹੈਗਾ ਪੁਰਾਣੀ ਸਲਵਾਰ ਕਰਕੇ ਉਹਦੀ ਬੈਲਟ ਵੀ ਘੱਟ ਸੀਗੀ, ਇਹਦੀ ਬੈਲਟ ਪੂਰੀ ਸੀਗੀ। ਅਤੇ ਕਿਸ ਤਰ੍ਹਾਂ ਆਪਾਂ ਇਹਨਾਂ ਨੂੰ ਕੱਟ ਕੇ ਜਿਹੜੀਆਂ ਹੈਗੀਆਂ ਹਲਕੀਆਂ ਬਣਾ ਸਕਦੇ ਹਾਂ ਹੈ ਨਾ, ਲਾਈਨਿੰਗ ਵਾਲੀਆਂ ਸਲਵਾਰਾਂ ਨੇ, ਉਹ ਵੀ ਆਪਾਂ ਨੇ ਵੀਡੀਓ ਦਿੱਤੀ ਹੋਈ ਹੈ ਆਪਣੇ ਚੈਨਲ 'ਤੇ, ਅਪਲੋਡ ਵੀਡੀਓ ਕੀਤੀ ਹੋਈ ਹੈ, ਉਹ ਤੁਸੀਂ ਦੇਖ ਸਕਦੇ ਹੋ। ਇਹਦੀ ਮੂਹਰੀ ਠੀਕ ਸੀਗੀ, ਜਿੰਨੀ ਕੁ ਮੂਹਰੀ ਸੀਗੀ ਆਪਾਂ ਨੇ ਮੂਹਰੀ ਦਾ ਕੁਛ ਨਹੀਂ ਕੀਤਾ, ਭਾਰੀ ਕਾਫੀ ਜ਼ਿਆਦਾ ਸੀਗੀ ਅਤੇ ਵਲ ਆਪਾਂ ਨੇ ਉਧੇੜ ਕੇ ਦੁਬਾਰਾ ਪਾਏ ਆ। ਅਤੇ ਇਹਦੀ ਆਪਾਂ ਨੇ ਵੀਡੀਓ ਜ਼ਰੂਰ ਦਿੱਤੀ ਹੋਈ ਹੈ, ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਵੀ ਤੁਸੀਂ ਕਿੱਦਾਂ ਸਲਵਾਰਾਂ ਨੂੰ ਸੈੱਟ ਕਰ ਸਕਦੇ ਹੋ। ਦੇਖੋ ਇਹ ਕਮੀਜ਼ ਲੈ ਕੇ ਬਿਲਕੁਲ ਜਿਹੜੇ ਹੈਗੇ ਸਲਵਾਰਾਂ ਦੇ ਨਾਲ ਨਵੇਂ ਸੂਟ ਬਣ ਗਏ।
ਕਿਉਂਕਿ ਸਲਵਾਰਾਂ ਨੂੰ ਕੁਛ ਨਹੀਂ ਹੁੰਦਾ ਜੀ। ਕਮੀਜ਼ ਉਹਨਾਂ ਦੇ ਪੁਰਾਣੇ ਜਿੱਦਾਂ ਉੱਚੇ ਵਗੈਰਾ ਹੋ ਜਾਂਦੇ ਆ, ਹਨਾ, ਰਿਵਾਜ ਜਾਂਦਾ ਰਹਿੰਦਾ। ਬਾਕੀ ਕਮੀਜ਼ ਰਿਵਾਜ ਦਾ ਹੁੰਦਾ, ਸਲਵਾਰਾਂ ਜਾਂ ਪਿਓਰ ਦੀਆਂ ਨੇ, ਕਰੇਬ ਦੀਆਂ ਨੇ, ਜੋਰਜੱਟ ਦੀਆਂ ਨੇ, ਉਹਨਾਂ ਦਾ ਕਦੇ ਵੀ ਰਿਵਾਜ ਨਹੀਂ ਨਿਕਲਦਾ ਹੈਗਾ, ਉਹ ਚੱਲ ਹੀ ਜਾਂਦੀਆਂ ਨੇ। ਆਹ ਦੇਖੋ, ਇਹ ਆਪਾਂ ਨੇ ਇਹ ਨਵਾਂ ਕੱਪੜਾ ਜਿਹੜਾ ਹੈਗਾ ਚੱਲਿਆ ਹੋਇਆ ਹੈਗਾ ਜੀ। ਦੇਖੋ ਇਹ ਇਹ ਦੇਖੋ ਜੀ, ਇਹ ਆਪਾਂ ਲਾਈਨਿੰਗ ਲਾ ਕੇ ਜਿਹੜਾ ਹੈਗਾ ਕਮੀਜ਼ ਤਿਆਰ ਕਰਿਆ। ਇਹ ਗਰਮੀ ਦੇ ਵਿੱਚ ਵੀ ਕੱਪੜਾ ਪੈ ਸਕਦਾ ਹੈ, ਤੁਸੀਂ ਗਰਮੀ ਦੇ ਵਿੱਚ ਵੀ ਇਹ ਕੱਪੜਾ ਪਾ ਸਕਦੇ ਹੋ। ਜਿੱਦਾਂ ਸਰਦੀ ਦੇ ਵਿੱਚ ਤਾਂ ਪਈ ਜਾਣਾ, ਲਾਈਨਿੰਗ ਲੱਗੀ ਹੋਈ ਹੈ ਨਾ, ਕੋਟੀ ਵਗੈਰਾ ਵੀ ਜਾਂ ਪਾਣੇ ਆ। ਆਹ ਦੇਖੋ, ਇਹਦੇ ਨਾਲ ਇਹ ਵਾਲੀ ਸਲਵਾਰ ਨਾਲ ਇਹ ਵਾਲਾ ਕਮੀਜ਼ ਹੈ, ਦੇਖੋ ਬਹੁਤ ਜ਼ਿਆਦਾ ਸੋਹਣਾ ਲੱਗਦਾ, ਨਵਾਂ ਸੂਟ ਬਣ ਗਿਆ। ਜਿਹੜਾ ਹੈਗਾ ਇਹ ਵਾਲਾ ਕਮੀਜ਼ ਹੈਗਾ ਜੀ, ਦੇਖੋ ਇਹ ਦਿਖਾਉਣੀ ਹੈ ਮੈਂ ਤੁਹਾਨੂੰ, ਇਹ ਵੀ ਕਮੀਜ਼ ਬਹੁਤ ਜ਼ਿਆਦਾ ਸੋਹਣਾ ਹੈ। ਆਹ ਦੇਖੋ, ਨਵੇਂ ਡਿਜ਼ਾਈਨ ਦੇ ਬਣ ਗਏ ਸੂਟ। ਆਹ ਦੇਖੋ, ਇਹ ਸਲਵਾਰ ਨਾਲ ਇਹ ਵਾਲਾ ਕਮੀਜ਼ ਹੋ ਗਿਆ ਜਿਹੜਾ ਹੈਗਾ। ਇਹਦੇ ਤੇ ਆਪਾਂ ਨੇ ਬਾਹਾਂ ਤੇ ਹਲਕੀ ਹਲਕੀ ਲੈਸ ਲਾਤੀ, ਘੇਰੇ ਤੇ ਲਾਤੀ ਲੈਸ, ਤੇ ਇਹਨਾਂ ਤੇ ਆਪਾਂ ਹਲਕੀ ਜਿਹੀ ਲੈਸ ਲਾਤੀ ਔਰਗੰਜਾ ਦੀ, ਉਹਦੇ ਨਾਲ ਜਿਹੜਾ ਹੈਗਾ ਸਲਵਾਰ ਦੇ ਨਾਲ ਮੈਚ ਕਰਦੀ, ਮੈਚ ਕਰ ਗਿਆ ਜੀ। ਆਹ ਦੇਖੋ, ਇਹਦੇ ਵਿੱਚ ਵੀ ਆਪਾਂ ਨੇ ਲਾਈਨਿੰਗ ਲਾਈ ਹੋਈ ਹੈ। ਦੇਖੋ, ਆਹ ਦੇਖੋ, ਲਾਈਨਿੰਗ ਮੈਂ ਵਿੱਚੋਂ ਥੋੜ੍ਹੀ ਜਿਹੀ ਢਿੱਲੀ ਰੱਖਦੀ ਹੁੰਦੀ ਆ, ਕਿਉਂਕਿ ਲਾਈਨਿੰਗ ਜੇ ਘੱਟ ਜੇ ਫਿਰ ਇੱਥੇ ਚਾਕਾਂ ਤੇ ਵਲ ਜਾ ਪੈਣ ਲੱਗ ਜੇ। ਜਿੱਦਾਂ ਅਸੀਂ ਇਹ ਸਲਵਾਰ ਦੀ ਕਟਿੰਗ ਕਰੀ, ਇਹਦੀ ਲਾਈਨਿੰਗ ਬਹੁਤ ਜ਼ਿਆਦਾ ਘੱਟ ਸੀਗੀ ਤੇ ਅਸੀਂ ਜਿਹੜੇ ਹੈਗੇ ਬਹੁਤ ਸੈਟਿੰਗ ਕਰ ਕਰ ਜਿਹੜਾ ਹੈਗਾ ਇਹ ਵਾਲਾ ਸੂਟ ਤਿਆਰ ਕੀਤਾ ਆ। ਕਿਉਂਕਿ ਜਦੋਂ ਅਸੀਂ ਇਹਦੇ ਦੇੜੀ ਹੈ ਨਾ, ਕਿਉਂਕਿ ਆਪਣੀ ਵੀਡੀਓ ਦੇਖੀ ਦਿੱਤੀ ਹੋਈ ਆ, ਉਹਦੇ ਤੇ ਤੁਸੀਂ ਜ਼ਰੂਰ ਦੇਖਿਓ। ਜਿਹੜੀ ਲਾਈਨਿੰਗ ਵਿੱਚੋਂ ਸਿਲਾਈ ਕਰਨ ਵਾਲਿਆਂ ਦੀ ਬਹੁਤ ਜ਼ਿਆਦਾ ਘੱਟ ਸੀਗੀ ਲਾਈਨਿੰਗ, ਉਹਦੇ ਕਰਕੇ ਜਿਹੜਾ ਹੈਗਾ ਵਲ ਪੈਂਦੇ ਆ ਉੱਪਰ, ਆਪਣੇ ਸੂਟ ਦੇ ਵਲ ਪੈਣ ਲੱਗਦੇ ਆ, ਲੱਗ ਜਾਂਦੇ ਆ। ਜੇ ਆਪਾਂ ਲਾਈਨਿੰਗ ਵਿੱਚੋਂ ਵੱਧ ਰੱਖ ਦਾਂਗੇ ਤਾਂ ਉੱਪਰ ਵਲ ਨਹੀਂ ਪਊਗਾ, ਜੇ ਆਪਾਂ ਲਾਈਨਿੰਗ ਘੱਟ ਰੱਖਾਂਗੇ ਤਾਂ ਇੱਥੇ ਵਲ ਪੈਣ ਲੱਗ ਜਾਂਦਾ, ਐਂ ਕਰਕੇ ਐਂ ਬੁਲਬੁਲੇ ਜਿਹੇ ਪੈਣ ਲੱਗ ਜਾਂਦੇ ਨੇ ਚਾਕਾਂ ਕੋਲੇ। ਹੁਣ ਜਿਹੜੀ ਸਾਡੀ ਲਾਈਨਿੰਗ ਵੱਧ ਰੱਖੀ ਹੋਈ ਆ, ਵਿੱਚ ਬੇਸ਼ੱਕ ਵਲ ਪੈ ਜੇ, ਉੱਪਰ ਵਲ ਉੱਪਰ ਵਲ ਪੈਂਦਾ ਜਿਹੜਾ ਹੈਗਾ ਬੁਰਾ ਲੱਗਦਾ ਆ। ਆਹ ਦੇਖੋ, ਇਸ ਤਰ੍ਹਾਂ ਹੀ ਇਸ ਵਾਰੀ ਆਪਾਂ ਨੇ ਸਾਰੀਆਂ ਕਮੀਜ਼ਾਂ ਹੀ ਕਰੀਆਂ ਨੇ। ਆਹ ਵੀ ਕੱਲਾ ਕਮੀਜ਼ ਤਿਆਰ ਕੀਤਾ ਆਪਾਂ ਨੇ। ਇਹਦੇ ਨਾਲ ਵੀ ਜਿਹੜਾ ਹੈਗਾ ਉਹਨਾਂ ਕੋਲੇ ਹੈਗੀ ਸੀਗੀ ਸਲਵਾਰ, ਇਹ ਵੀ ਉਹਨਾਂ ਨੇ ਕੱਲਾ ਕਮੀਜ਼ ਤਿਆਰ ਕਰਵਾਇਆ ਤੇ ਇਹ ਸਿੰਪਲ ਕਮੀਜ਼ ਤਿਆਰ ਕੀਤਾ ਹੋਇਆ ਜੀ। ਇੱਕ ਦੇਖੋ, ਆਪਾਂ ਨੇ ਜਿਹੜਾ ਹੈਗਾ ਇਹ ਵਾਲਾ ਟੌਪ ਬਣਾਇਆ, ਦੇਖੋ ਫਰਾਕ ਟਾਈਪ ਟੌਪ ਬਣਾਇਆ ਇਹ। ਇਹ ਤੁਸੀਂ ਜੀਨਸ ਨਾਲ ਵੀ ਪਾ ਸਕਦੇ ਹੋ, ਟਰਾਊਜ਼ਰ ਨਾਲ ਵੀ ਪਾ ਸਕਦੇ ਹੋ, ਹਨਾ, ਜਿੱਦਾਂ ਤੁਹਾਡੀ ਮਰਜ਼ੀ ਹੈਗੀ ਤੁਸੀਂ ਪਾ ਸਕਦੇ ਹੋ। ਆਹ ਦੇਖੋ, ਇਹਨਾਂ ਦੀ ਬਾਂਹ ਆਪਾਂ ਨੇ ਇਸ ਤਰ੍ਹਾਂ ਤਿਆਰ ਕੀਤੀ ਹੈ, ਖੁੱਲੀ ਕਰਕੇ ਥੋੜ੍ਹੀ ਜਿਹੀ ਪੱਟੀ ਲਾਈ ਹੋਈ ਹੈ ਮੂਹਰੇ, ਪੱਟੀ ਲਾ ਕੇ ਉੱਪਰ ਲੇਸ ਲਾਤੀ। ਗਲੇ ਤੇ ਜਿਹੜੀ ਹੈਗੀ ਆਪਾਂ ਨੇ ਰੇਵਲੀਰੀ ਲਾਈ ਹੋਈ ਹੈ। ਦੇਖੋ ਹਜੇ ਪ੍ਰੈਸ ਕਰਨ ਵਾਲੀ ਹੈ ਥੋੜ੍ਹਾ ਜਿਹਾ, ਆਹ ਦੇਖੋ ਥੋੜ੍ਹੇ ਜਿਹੇ ਵਲ ਜਿਹੇ ਪਏ ਹੋਏ ਆ, ਪ੍ਰੈਸ ਕਰਨ ਵਾਲੀ ਹੈ। ਇਹਦੇ ਨਾਲ ਦਾ ਜਿਹੜਾ ਮੈਂ ਆਪਣਾ ਸੇਮ ਟਰਾਊਜ਼ਰ ਮੈਂ ਆਪਣਾ, ਉਹ ਸੌਰੀ ਟੌਪ ਮੈਂ ਆਪਣਾ ਬਣਾਇਆ ਸੀਗਾ, ਤੇ ਉਹ ਆਪਾਂ ਟਰਾਊਜ਼ਰ ਨਾਲ ਵੀ ਪਾ ਸਕਦੇ ਹਾਂ, ਹਨਾ, ਜੀਨਸ ਨਾਲ ਵੀ ਪਾ ਸਕਦੇ, ਜਿੱਦਾਂ ਮਰਜ਼ੀ।
ਉਹ ਭੈਣ ਨੇ ਜੀ ਸੇਮ ਮੇਰੇ ਨਾਲ ਦਾ ਹੀ ਜਿਹੜਾ ਹੈਗਾ ਤਿਆਰ ਕਰਵਾਇਆ। ਦੇਖੋ ਇੱਥੇ ਆਪਣੇ ਦੋ ਦੋ ਵਲ ਪਾਏ ਹੋਏ ਆ। ਆਹ ਦੇਖੋ ਸਾਈਡਾਂ ਤੇ ਦੋ ਦੋ ਵਲ ਪਾਇਆ, ਦੋ ਵਲ ਇੱਧਰ ਪਾਇਆ, ਦੋ ਇੱਧਰ, ਦੋ ਦੋ ਪਿੱਛੇ ਪਾਇਆ, ਚਾਰ ਵਲ ਮੂਹਰੇ, ਚਾਰ ਵਲ ਪਿੱਛੇ। ਇਹ ਕਲੀਆਂ ਵਾਲੀ ਹੈ ਜੀ। ਦੇਖੋ ਨੀਚੇ ਆਪਾਂ ਨੇ ਪਤਲੀ ਕਲੀ ਪਾਈ ਹੈ, ਸਾਈਡਾਂ ਤੇ ਜਿਹੜੀਆਂ ਹੈਗੀਆਂ ਚੌੜੀਆਂ ਕਲੀਆਂ ਪਾਈਆਂ ਨੇ। ਦੇਖੋ ਇਸ ਤਰ੍ਹਾਂ ਇਹਦੇ ਵਿੱਚ ਤਿੰਨ ਕਲੀਆਂ ਮੂਹਰੇ ਨੇ ਤੇ ਤਿੰਨ ਪਿੱਛੇ ਨੇ। ਉੱਪਰ ਜਿਹੜੀ ਹੈਗੀ ਬਾਡੀ ਲਾ ਕੇ ਆਪਣਾ ਤਿਆਰ ਕਰਿਆ ਹੋਇਆ। ਆ ਦੇਖੋ ਇਸ ਤਰ੍ਹਾਂ ਜਿਹੜਾ ਹੈਗਾ ਇਹ ਬਣ ਕੇ ਤਿਆਰ ਹੋਇਆ ਹੋਇਆ ਬਹੁਤ ਜ਼ਿਆਦਾ ਸੋਹਣਾ ਲੱਗਦਾ। ਇਹਨੂੰ ਆਪਾਂ ਜਿਵੇਂ ਧੋਤੀ ਸਲਵਾਰ ਨਾਲ ਵੀ ਪਾ ਸਕਦੇ ਹਾਂ, ਦੂਜੀ ਸਲਵਾਰ ਨਾਲ ਵੀ ਪਾ ਸਕਦੇ ਹਾਂ, ਧੋਤੀ ਨਾਲ ਵੀ ਪਾ ਸਕਦੇ ਹਾਂ, ਕਿਉਂਕਿ ਟਰੈਂਡ ਹੈ ਨਾ ਆਪਦਾ ਹੀ ਹੁੰਦਾ, ਜਿੱਦਾਂ ਆਪਾਂ ਮਰਜ਼ੀ ਪਾ ਲਓ, ਜਿੱਦਾਂ ਆਪਾਂ ਪਾਉਣੇ ਆ ਉੱਦਾਂ ਹੀ ਜਿਹੜਾ ਹੈਗਾ ਟਰੈਂਡ ਹੋ ਜਾਂਦਾ ਆ। ਦੇਖੋ ਇੱਕ ਆਪਣਾ ਇਹ ਵਾਲਾ ਸੂਟ ਹੈਗਾ ਆ। ਆ ਦੇਖੋ ਇਹ ਸੂਟ ਦੀ ਜਿਹੜੀ ਹੈਗੀ, ਜਿੱਦਾਂ ਇਹ ਸੂਟ ਬਣੇ ਬਣਾਏ ਆਉਂਦੇ ਆ ਹਨਾ, ਬਹੁਤ ਭੈਣਾਂ ਦੇ ਕਮੈਂਟ ਵੀ ਆਉਂਦੇ ਆ ਵੀ ਇਹ ਸੂਟਾਂ ਦੀ ਜਿਹੜੀ ਹੈਗੀ ਲੈਂਥ ਘੱਟ ਹੁੰਦੀ ਹੈ। ਹਾਂਜੀ, ਇਹਦੀ ਲੈਂਥ ਘੱਟ ਹੁੰਦੀ ਹੈ। ਜਿਨ੍ਹਾਂ ਦੀ ਚਾਲੀ ਕੁ ਇੰਚ ਲੈਂਥ ਤਿਆਰ ਹੁੰਦੀ ਹੈ ਉਹਨਾਂ ਦਾ ਤਾਂ ਇਹ ਸੂਟ ਬਣ ਜਾਂਦਾ ਆ, ਜਿਹਦੀ ਜ਼ਿਆਦਾ ਲੈਂਥ ਹੈ ਉਹਦਾ ਨਹੀਂ ਬਣਦਾ। ਆਹ ਦੇਖੋ ਨੀਚੇ ਆਪਾਂ ਨੇ ਜਿਹੜਾ ਹੈਗਾ ਲੈਸ ਲਾਈ ਹੈ, ਇਹ ਵਾਲੀ ਔਰਗੰਜਾ ਦੀ ਲੈਸ ਲਾ ਕੇ ਜਿਹੜੀ ਹੈਗੀ ਦੋ ਤਿੰਨ ਇੰਚ ਲੈਂਥ ਵਧਾਈ ਹੈ। ਜਿਹੜੀ ਪਿਛਲੇ ਪੱਲੇ ਦੀ ਲੈਂਥ ਆਪਾਂ ਕਿੱਦਾਂ ਵਧਾਈ ਹੈ, ਦੇਖੋ ਨੀਚੇ ਆਪਣੀ ਆਹ ਅੰਦਰ ਜਿਹੜਾ ਮੋੜਿਆ ਹੋਇਆ ਅਲੱਗ ਪੱਟੀ ਲਾਈ ਹੋਈ ਹੈ। ਚਾਕਾਂ ਤੇ ਦੇਖੋ ਆਪਾਂ ਨੇ ਜਿਹੜੀ ਹੈਗੀ ਪਾਈਪਿੰਗ ਕੱਢੀ ਹੈ, ਪਾਈਪਿੰਗ ਕੱਢੀ ਹੋਈ ਹੈ ਬਾਹਾਂ ਤੇ ਵੀ। ਇਹ ਜਿਹੜੀ ਪੱਟੀ ਹੈ ਆਪਣੀ ਇਹ ਪੱਟੀ ਲਾਈ ਹੋਈ ਹੈ, ਜਿੱਦਾਂ ਉਹਨਾਂ ਦੀ ਲੱਗੀ ਹੁੰਦੀ ਹੈ ਇਹਦੇ ਉੱਪਰ ਸੂਟ ਦੇ। ਇਹ ਜਿਹੜੀ ਹੈਗੀ ਇਹਦੇ ਨਾਲ ਦੀ ਸਲਵਾਰ ਹੈਗੀ ਹੈ ਜੀ। ਦੇਖੋ ਇਸ ਤਰ੍ਹਾਂ ਜਿਹੜੀ ਹੈਗੀ ਡਿਜ਼ਾਈਨ ਵਾਲੀ ਸਲਵਾਰ ਹੈ। ਜੇ ਤੁਸੀਂ ਲੈਸ ਲਾ ਕੇ ਨਹੀਂ ਲੈਂਥ ਵਧਾਉਣੀ ਤਾਂ ਤੁਸੀਂ ਸਲਵਾਰ ਨਾਲ ਦੀ ਪੱਟੀ ਲਾ ਲਓ, ਪੱਟੀ ਲਾ ਕੇ ਵੀ ਵਧਾ ਸਕਦੇ ਹੋ ਲੈਂਥ। ਜਿਹੜੀ ਕੱਟ ਕੇ ਲੈਸ ਪੈਂਦੀ ਹੈ ਉਹਦੇ ਨਾਲ ਵੀ ਤੁਸੀਂ ਵਧਾ ਸਕਦੇ ਹੋ ਤੇ ਸਲਵਾਰ ਨਾਲ ਦੀ ਪੱਟੀ ਲਾ ਕੇ ਵੀ ਲੈਂਥ ਜਿਹੜੀ ਹੈਗੀ ਵਧਾ ਸਕਦੇ ਹੋ। ਇਹ ਜਿਹੜੇ ਭੈਣਾਂ ਨੂੰ ਸਿਲਾਈ ਕਰਨਾ ਆਉਂਦਾ ਹੈ ਨਾ, ਉਹ ਤਾਂ ਜਿਹੜਾ ਹੈਗਾ ਇੱਦਾਂ ਮਾੜਾ ਮੋਟਾ ਆਪਾਂ ਕਰ ਹੀ ਸਕਦੇ ਹਾਂ। ਆਹ ਦੇਖੋ ਇਸ ਤਰ੍ਹਾਂ ਜਿਹੜਾ ਹੈਗਾ ਇਹ ਸੂਟ ਬਣ ਗਿਆ। ਆਹ ਦੇਖੋ ਜਿਹੜੇ ਪੁਰਾਣੀਆਂ ਸਲਵਾਰਾਂ ਵਾਲੇ ਸੂਟ ਆਪਣੇ ਕੋਲ ਬਹੁਤ ਜ਼ਿਆਦਾ ਆਉਂਦੇ ਆ, ਜਿੱਦਾਂ ਪੁਰਾਣੀਆਂ ਸਲਵਾਰਾਂ, ਇਹ ਹੁਣ ਇਸ ਵਾਰੀ ਇਸ ਤਰ੍ਹਾਂ ਹੀ ਜ਼ਿਆਦਾ ਆਇਆ। ਆਹ ਦੇਖੋ ਤਿੰਨ ਸੂਟ ਕਿਸੇ ਦੇ ਹੋਰ ਆਇਆ, ਹੁਣੇ ਫੜਾ ਕੇ ਗਏ ਆ ਉਹ। ਆਹ ਦੇਖੋ ਜਿੱਦਾਂ ਇਹ ਵਾਲੀ ਸਲਵਾਰ ਦੇ ਨਾਲ ਦੇਖੋ ਇਹ ਵਾਲਾ ਕਮੀਜ਼ ਉਹਨਾਂ ਨੇ ਸਲਵਾਰ ਦੇਖੋ ਬਣੀ ਹੋਈ ਹੈ। ਸਲਵਾਰਾਂ ਨਵੀਆਂ ਪਈਆਂ ਹੁੰਦੀਆਂ ਨੇ ਜੀ, ਕਮੀਜ਼ ਜ਼ਿਆਦਾ ਜਿਹੜੇ ਹੈਗੇ ਜਲਦੀ ਪਾਟਦੇ ਆ। ਆਹ ਦੇਖੋ ਇਹਦੇ ਨਾਲ ਆਹ ਸਲਵਾਰ ਨਾਲ ਆਹ ਕਮੀਜ਼ ਭੇਜਿਆ। ਦੇਖੋ ਜਿੱਦਾਂ ਆਹ ਸਲਵਾਰ ਹੈ ਇਹ ਵੀ ਨਵੀਂ ਪਈ ਹੈ ਉਹਨਾਂ ਦੀ ਸਲਵਾਰ, ਇਹਦੇ ਨਾਲ ਆਹ ਕਮੀਜ਼ ਭੇਜਿਆ। ਆਹ ਸਲਵਾਰ ਵੀ ਵਧੀਆ ਪਈ ਹੈ, ਕਾਟਨ ਦੀਆਂ ਸਲਵਾਰਾਂ ਨੇ। ਇਹ ਵੀ ਆਪਾਂ ਨੇ ਜਿਹੜੇ ਸਿਲਾਈ ਕਰਨੇ ਨੇ, ਹੁਣੀ ਆਏ ਆ ਕੱਪੜੇ। ਮੈਂ ਵੀਡੀਓ ਸ਼ੂਟ ਕਰ ਰਹੀ ਤੇ ਉਧਰੋਂ ਇਹ ਜਿਹੜੇ ਹੈਗੇ ਕੱਪੜੇ ਆਏ ਆ ਉਹਨਾਂ ਦੇ। ਇਹ ਵਾਲਾ ਜਿਹੜਾ ਹੈਗਾ ਨਿਊ ਸੂਟ ਆਏ। ਇਹ ਪਹਿਲਾਂ ਇੱਕ ਉਹਨਾਂ ਦਾ ਸੂਟ ਮੈਂ ਵਾਪਸ ਭੇਜਤਾ ਸੀਗਾ ਤੇ ਉਹਨਾਂ ਦੇ ਕੱਪੜੇ ਆਪਣੇ ਕੋਲੇ ਪਹਿਲਾਂ ਵੀ ਕਾਫੀ ਆਏ ਹੋਏ ਆ। ਇਹ ਸੂਟ ਮੈਂ ਵਾਪਸ ਭੇਜਿਆ ਸੀਗਾ, ਇੱਕ ਜਿਹੜਾ ਹੈਗਾ ਉਹਨਾਂ ਦਾ ਘੇਰਾ ਨਹੀਂ ਸੀਗਾ ਆ ਰਿਹਾ ਤੇ ਉਹਨਾਂ ਨੇ ਉਹਦੇ ਵੱਟੇ ਦੁਬਾਰਾ ਲੈ ਕੇ ਆਂਦਾ ਜੀ। ਇਹ ਵੀ ਆਪਾਂ ਬਣਾ ਦਾਂਗੇ, ਉਹਨਾਂ ਦਾ ਬਿੱਲ ਵੀ ਜਿਹੜਾ ਹੈਗਾ ਵਿੱਚ ਹੀ ਆ ਗਿਆ। ਚਲੋ ਆਪਾਂ ਨਾਲ ਹੀ ਵਾਪਸ ਕਰ ਦਾਂਗੇ ਹਨਾ, ਕਈ ਵਾਰੀ ਅਗਲੇ ਦਾ ਕੋਈ ਚੀਜ਼ ਵਟਾਉਣੀ ਕਰਨੀ ਪੈ ਜਾਂਦੀ ਹੈ।
ਤੇ ਇਹ ਆਪਣੇ ਜਿਹੜੇ ਹੈਗੇ ਬਣਨ ਵਾਲੇ ਸੂਟ ਨੇ ਜਿਹੜੇ ਆਏ ਆ। ਆ ਦੇਖੋ, ਇਹ ਕਮੀਜ਼ਾਂ ਨਾਲ ਆਪਾਂ ਇਹ ਵੀ ਤਿਆਰ ਕਰ ਦਾਂਗੇ। ਚਲੋ ਕਮੀਜ਼ਾਂ ਹਨਾ, ਸਲਵਾਰਾਂ ਜਿਹੜੇ ਸਲਵਾਰਾਂ ਨੂੰ ਕੁਛ ਨਹੀਂ ਹੋਇਆ ਹੁੰਦਾ, ਸਲਵਾਰਾਂ ਵਧੀਆ ਪਈਆਂ ਹੁੰਦੀਆਂ ਨੇ, ਕਿਉਂਕਿ ਕਮੀਜ਼ ਆਪਣੇ ਜ਼ਿਆਦਾ ਘਸਦੇ ਆ ਹਨਾ, ਕਮੀਜ਼ ਜ਼ਿਆਦਾ ਘਸ ਜਾਂਦੇ ਹੁੰਦੇ ਆ ਜੀ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਸਾਡੀ ਇੰਸਟਾਗ੍ਰਾਮ ਆਈਡੀ ਹੈ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।